ਪਿੰਡ ਦੇ ਨਜ਼ਦੀਕ ਤਿੰਨ ਲਾਸ਼ਾਂ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ, ਜਿਸ ਤੋਂ ਬਾਅਦ ਲੋਕ ਡਰੇ ਮਹਿਸੂਸ ਕਰ ਰਹੇ ਨੇ। ਜਿਸ ਤਰੀਕੇ ਦੀਆਂ ਲਾਸ਼ਾਂ ਜਿਹੜੀਆਂ ਨੌਜਵਾਨਾਂ ਦੇ ਬਰਾਮਦ ਹੋਈਆਂ ਨੇ, ਇਸ ਸੂਚਨਾ ਇਲਾਕਾ ਨਿਵਾਸੀਆਂ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ। ਮੌਕੇ ਦੱਸਿਆ ਜਾ ਰਿਹਾ ਕਿ ਪੁਲਿਸ ਦੀ ਟੀਮਾਂ ਨੇ ਪਹੁੰਚ ਕੇ ਤਿੰਨੇ ਲਾਸ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ। ਪਿੰਡ ਦੇ ਨਜ਼ਦੀਕ ਤਿੰਨ ਲਾਸ਼ਾਂ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਦੱਸ ਦਿੰਦੇ ਹਾਂ ਕਿ ਗੁਰਦਾਸਪੁਰ ਦੇ ਦੀਨਾ ਨਗਰ ਦੇ ਪਿੰਡ ਡੀਂਡਾ ਤੋਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਤਿੰਨ ਨੌਜਵਾਨ ਨੇ ਅਣਪਛਾਤਿਆਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ, ਜਿਸ ਤੋਂ ਬਾਅਦ ਲੋਕ ਡਰੇ ਮਹਿਸੂਸ ਕਰ ਰਹੇ ਨੇ। ਜਿਸ ਤਰੀਕੇ ਦੀਆਂ ਲਾਸ਼ਾਂ ਜਿਹੜੀਆਂ ਨੌਜਵਾਨਾਂ ਦੇ ਬਰਾਮਦ ਹੋਈਆਂ ਨੇ, ਇਸ ਦੀ ਸੂਚਨਾ ਇਲਾਕਾ ਨਿਵਾਸੀਆਂ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ। ਮੌਕੇ ਦੱਸਿਆ ਜਾ ਰਿਹਾ ਕਿ ਪੁਲਿਸ ਦੀ ਟੀਮਾਂ ਨੇ ਪਹੁੰਚ ਕੇ ਤਿੰਨੇ ਲਾਸ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ ਤੇ ਉਸ ਤੋਂ ਬਾਅਦ ਤਿੰਨੇ ਨੌਜਵਾਨਾਂ ਦੀ ਲਾਸ਼ਾਂ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ, ਪਰ ਅਸਲ ਕਾਰਨ ਪਤਾ ਨਹੀਂ ਲੱਗ ਰਿਹਾ। ਪਰ ਦੂਜੇ ਪਾਸੇ ਪਿੰਡ ਵਾਸੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਲਾਕੇ ਦੇ ਵਿੱਚ ਜਿਸ ਤਰੀਕੇ ਨਾਲ ਨਸ਼ਾ ਲਗਾਤਾਰ ਵਧ ਰਿਹਾ, ਉਸ ਦਾ ਚਿੰਤਾ ਪੂਰੇ ਪੰਜਾਬ ਨੂੰ ਖਾ ਰਹੀ ਹੈ। ਇਸ ਤਰੀਕੇ ਦਾ ਇਸ਼ਾਰਾ ਨੌਜਵਾਨ ਵੱਲੋਂ ਕੀਤਾ ਗਿਆ ਕਿ ਕਿਤੇ ਨਸ਼ੇ ਦੇ ਓਵਰਡੋਜ਼ ਨਾਲ ਵੀ ਜਿਹੜੀਆਂ ਇਹ ਮੌਤਾਂ ਹੋ ਸਕਦੀਆਂ ਨੇ। ਤੁਸੀਂ ਵੀ ਸੁਣੋ ਇਹ ਪੂਰੀ ਖਬਰ।
ਤਿੰਨ ਡੈੱਡ ਬੋਡੀਆਂ ਜੀ, ਹੋਰ ਹੋ- ਇਹ ਵੀ ਹੋ ਸਕਦਾ ਹੋਰ ਵੀ ਨਿਕਲਣ, ਜਿੱਦਾਂ ਦਾ ਸ਼ੱਕ ਪੈ ਰਿਹਾ, ਕਿਉਂਕਿ ਦੋ ਡੈੱਡ ਬੋਡੀਆਂ ਸਾਨੂੰ ਉੱਥੋਂ ਮਿਲੀਆਂ, ਇੱਕ ਡੈੱਡ ਬੋਡੀ ਥੋੜੀ ਜਿਹੀ ਇੱਕ ਕਿਲੋਮੀਟਰ ਅੱਗੇ ਆ ਕੇ ਮਿਲੀ ਹੈ ਜੀ। ਪਿੰਡ ਦੋ ਡੈੱਡ ਬੋਡੀ ਜਿਹੜੀ ਡੀਡੇ ਪਿੰਡ ਤੋਂ ਮਿਲੀਆਂ, ਬਿਲਕੁਲ ਪਿੰਡ ਦੇ ਵਿੱਚੋਂ ਹੀ, ਤੇ ਇੱਕ ਜਿਹੜੀ ਇਹ ਚੰਗੀ ਪਿੰਡ ਤੋਂ ਮਿਲੀ ਜੀ। ਪੁਲਿਸ ਹੁਣ ਪੋਸਟਮਾਰਟਮ ਲਈ ਲੈ ਕੇ ਸਿਵਲ ਹਸਪਤਾਲ ਗੁਰਦਾਸਪੁਰ ਗਈ ਹੈ ਜੀ। ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਜੀ ਇਹ, ਜਿਹੜਾ ਸਮਾਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਚੱਲ ਰਿਹਾ ਜੀ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਜ਼ਰੂਰ ਇਹ 'ਤੇ ਨਕੇਲ ਪਾਓ, ਤਾਂ ਜੋ ਇਦਾਂ ਦੇ ਹੋਰ ਨੌਜਵਾਨ ਪੁੱਤ ਨਾ ਮਰਨ ਜੀ। ਤੇ ਸ- ਪ੍ਰਸ਼ਾਸਨ ਅੱਗੇ, ਸੀਐਮ ਭਗਵੰਤ ਮਾਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜਾ ਦਰਿਆ ਵਗ ਰਿਹਾ ਨਸ਼ੇ ਦਾ, ਇਹਨੂੰ ਜ਼ਰੂਰ ਰੋਕਿਆ ਜਾਏ ਜੀ, ਨਕੇਲ ਪਾਈ ਜਾਏ।
ਤੁਸੀਂ ਸੁਣ ਸਕਦੇ ਹੋ ਕਿ ਕਿਵੇਂ ਜਿਹੜੇ ਉਸ ਜਗ੍ਹਾ ਦੇ ਉੱਤੇ ਮੌਜੂਦ ਲੋਕਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਤਿੰਨ ਲਾਸ਼ਾਂ ਜਿਹੜੀਆਂ ਬਰਾਮਦ ਹੋਈਆਂ ਨੇ, ਮੌਕੇ ਤੇ ਪੁਲਿਸ ਨੇ ਪਹੁੰਚ ਕੇ ਪੋਸਟਮਾਰਟਮ ਲਈ ਭੇਜ ਦਿੱਤੀਆਂ ਨੇ, ਪਰ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ ਕਿ ਅਸਲ ਕਾਰਨ ਹੈ ਕੀ ਹੈ, ਇਹਨਾਂ ਲਾਸ਼ਾਂ ਦੇ ਨਾਲ ਕਿਸ ਨਾਲ ਸੰਬੰਧ ਜੁੜਿਆ ਹੋਇਆ ਹੈ, ਕੌਣ ਇਹਨਾਂ ਨੂੰ ਮਾਰ ਸਕਦਾ ਹੈ। ਤਾਂ ਇਹ ਪੂਰੀ ਜਾਂਚ ਪੁਲਿਸ ਕਰ ਰਹੀ ਹੈ। ਇਸ ਖਬਰ ਨੂੰ ਵੱਧ ਤੋਂ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ ਦਿਓ।